ਸਤਿ ਸ਼੍ਰੀ ਅਕਾਲ ਜੀ। Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਬਹੁਤ ਸਾਰੀਆਂ ਵੀਡੀਓਜ਼ ਸੋਸ਼ਲ ਮੀਡੀਆ ਤੇ ਬਣ ਰਹੀਆਂ ਨੇ, ਘੁੰਮ ਰਹੀਆਂ ਨੇ IPS ਅਫਸਰ ਜਿਸ ਨੇ ਸੁਸਾਈਡ ਕੀਤਾ ਹੈ, ਵਾਈ ਪੂਰਨ ਕੁਮਾਰ ਤੇ, ਹਰਿਆਣਾ ਦੇ ADGP ਤੇ। ਪਰ ਮੈਂ ਜਿਹੜੀ ਇਹ ਵੀਡੀਓ ਬਣਾ ਰਿਹਾ, ਇਹ ਸੱਚਮੁੱਚ ਹੀ ਤੁਹਾਨੂੰ ਪੂਰੀ ਅਸਲ ਕਹਾਣੀ, ਸੱਚੀ ਕਹਾਣੀ ਤੇ ਅਸਲ ਕਹਾਣੀ ਦੱਸੂਗੀ, ਜਿਹਦੇ ਤੋਂ ਤੁਸੀਂ ਇਹ ਸਾਰੀ ਗੱਲਬਾਤ ਜਿਹੜੀ ਹੁਣ ਨੈਸ਼ਨਲ ਲੈਵਲ ਤੇ ਪਹੁੰਚ ਚੁੱਕੀ ਹੈ ਔਰ ਵੱਡਾ ਮਸਲਾ ਬਣ ਚੁੱਕਿਆ ਹੈ, ਉਹਦੇ ਬਾਰੇ ਤੁਹਾਨੂੰ ਜਾਣਕਾਰੀ ਮਿਲੂਗੀ। ਵੈਸੇ ਮੈਂ ਤੁਹਾਨੂੰ ਦੱਸਦਾ, ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਦਾ ਕਿ ਜਦੋਂ ਮੈਂ ਇਹ ਵੀਡੀਓ ਬਣਾ ਰਿਹਾ ਉਸ ਵੇਲੇ ਦੋ ਡਿਵੈਲਪਮੈਂਟਸ ਹੋਈਆਂ ਨੇ। ਇੱਕ ਡਿਵੈਲਪਮੈਂਟ ਤਾਂ ਚੱਲ ਹੀ ਰਹੀ ਹੈ, ਜਿਹੜੀ ਆਮ ਆਦਮੀ ਪਾਰਟੀ ਹੈ ਉਹ ਕੈਂਡਲ ਮਾਰਚ ਕਰ ਰਹੀ ਹੈ ਥਾਂ ਥਾਂ ਤੇ ਇਸ ਨੂੰ ਲੈ ਕੇ, ਔਰ ਉਹਨਾਂ ਦੇ ਜਿਹੜੇ ਪੋਸਟਰ ਹੱਥਾਂ 'ਚ ਚੱਕੇ ਹੋਏ ਨੇ ਕਿ ਦਲਿਤਾਂ ਤੇ ਅਤਿਆਚਾਰ ਕਰਦੀ ਹੈ ਭਾਜਪਾ ਸਰਕਾਰ, ਇਸ ਤਰੀਕੇ ਦੇ ਨਾਲ ਇਹ ਮਸਲਾ ਉਹ ਉਭਾਰ ਰਹੇ ਨੇ। ਰਾਜਾ ਵੜਿੰਗ ਨੇ ਵੀ ਕਿਹਾ, ਲੇਕਿਨ ਜਦੋਂ ਮੈਂ ਸ਼ੁਰੂ ਕੀਤਾ ਇਹਨੂੰ ਬਣਾਉਣਾ, ਉਸ ਵੇਲੇ ਮੈਂ ਦੇਖ ਰਿਹਾ ਸੀ ਕਿ ਇਹ ਪੰਜਾਬ ਦੇ ਵਿੱਚ, ਚੰਡੀਗੜ੍ਹ ਦੇ ਵਿੱਚ, ਅੰਮ੍ਰਿਤਸਰ ਦੇ ਵਿੱਚ, ਸਾਰੇ ਕਿਤੇ ਕੈਂਡਲ ਮਾਰਚ ਹੋ ਰਿਹਾ ਹੈ। ਮਸਲਾ ਸਿਆਸੀ ਵੀ ਹੈ। ਦੂਜਾ ਜਿਹੜੀ ਡਿਵੈਲਪਮੈਂਟ ਦੀ ਗੱਲ ਕਰਦੇ ਹਾਂ, ਅੱਜ ਜਿਹੜੀ ਮਹਾਪੰਚਾਇਤ ਹੋਈ ਦਲਿਤ ਸਮਾਜ ਦੀ ਰਵਿਦਾਸ ਭਵਨ ਦੇ ਵਿੱਚ, 20 ਸੈਕਟਰ ਦੇ ਵਿੱਚ, ਉਹਨਾਂ ਨੇ 48 ਘੰਟੇ ਦਿੱਤੇ ਨੇ ਹਰਿਆਣਾ ਸਰਕਾਰ ਨੂੰ। ਇਹ ਕਿਹਾ ਕਿ 48 ਘੰਟੇ ਦੇ ਅੰਦਰ ਅੰਦਰ DGP Shatrujit Kapoor ਨੂੰ ਗ੍ਰਿਫਤਾਰ ਕਰੋ। ਇਨਸਾਫ ਦੀ ਮੰਗ ਤਾਂ ਸਾਰੇ ਕਰ ਰਹੇ ਨੇ, ਉਹਨਾਂ ਨੇ ਅਲਟੀਮੇਟਮ ਦਿੱਤਾ। ਚੰਡੀਗੜ੍ਹ ਪੁਲਿਸ ਵੀ ਹੁਣ ਜਿਹੜੀ ਹੈ ਉਹ ਵੀ ਵਿਵਾਦਾਂ 'ਚ ਆਉਂਦੀ ਨਜ਼ਰ ਆਉਂਦੀ ਹੈ, ਜਿਸ ਤਰੀਕੇ ਨਾਲ ਉਹਨਾਂ ਨੇ ਡੈੱਡ ਬੋਡੀ 16 ਸੈਕਟਰ 'ਚੋਂ ਚੱਕ ਕੇ PGI 'ਚ ਲਿਆਂਦੀ, ਹਾਲੇ ਪੋਸਟਮਾਰਟਮ ਨਹੀਂ ਹੋਇਆ। ਇਹ ਕੁਝ ਡਿਵੈਲਪਮੈਂਟ ਸੀ, ਇਹ 'ਤੇ ਵੀ ਆਵਾਂਗੇ ਕਿ ਹੋਰ ਕੀ ਹੋ ਰਿਹਾ ਹੈ, ਕਿਹੜੀਆਂ ਕਿਹੜੀਆਂ ਸਿਆਸੀ ਪਾਰਟੀਆਂ, ਕਿਹੜੇ ਕਿਹੜੇ ਸਿਆਸੀ ਲੀਡਰ ਉੱਥੇ ਆਏ, ਕਿਹੜੇ ਕਿਹੜੇ ਬੰਦੇ ਦੇ ਵਿੱਚ ਸੁਸਾਈਡ ਨੋਟ ਦੇ ਵਿੱਚ ਜਿਨ੍ਹਾਂ ਦੇ ਨਾਮ ਲਿਖੇ ਨੇ, ਉਹ ਸਾਰੀ ਗੱਲਬਾਤ ਕਰਨੀ ਹੈ ਤੇ ਕਿਉਂ ਸੁਸਾਈਡ ਕੀਤਾ, ਇਹ ਜਿਹੜਾ ਮਸਲਾ ਇਹ ਜ਼ਿਆਦਾ ਇੰਪੋਰਟੈਂਟ ਹੈ ਤੁਹਾਡੇ ਸਮਝਣ ਲਈ। ਜੇ ਇਸ ਕਹਾਣੀ ਨੂੰ ਸਮਝਣਾ ਹੈ ਉਹ 'ਤੇ ਵੀ ਗੱਲ ਕਰਾਂਗੇ। ਜੇ ਗੱਲ ਸਾਰੀ ਸਮਝਣੀ ਹੈ, ਵੈਸੇ ਤਾਂ ਆਪਾਂ ਨੂੰ ਪਿੱਛੇ ਜਾਣਾ ਪਊ 4-5 ਸਾਲ, ਜਦੋਂ ਉਹਨੇ ਪੂਰਨ ਕੁਮਾਰ ਨੇ, ਵਾਈ ਪੂਰਨ ਕੁਮਾਰ ਨੇ ਹਾਈ ਕੋਰਟ ਦੇ ਵਿੱਚ ਆਪਣੇ ਡਿਪਾਰਟਮੈਂਟ ਦੇ ਖਿਲਾਫ ਕੇਸ ਕਰਨੇ ਸ਼ੁਰੂ ਕੀਤੇ ਉਦੋਂ ਦੇ। ਲੇਕਿਨ ਮੈਂ ਇਹ ਗੱਲ ਜਿਹੜੀ ਹੁਣ 6 ਅਕਤੂਬਰ ਤੋਂ ਸ਼ੁਰੂ ਕਰਦਾ, ਅਸਲ 6 ਅਕਤੂਬਰ ਤੋਂ ਵੀ ਜੇ ਆਪਾਂ ਗੱਲ ਸ਼ੁਰੂ ਕਰਨੀ ਹੈ, ਉੱਥੋਂ ਵੀ ਸਾਨੂੰ ਇਹ ਦੇਖਣਾ ਪਏਗਾ ਕਿ ਬਾਈ ਜਿਹੜਾ ਪੂਰਨ ਕੁਮਾਰ ਹੈ, ਇਹਦਾ ਡਰ ਕੀ ਸੀ, ਇਹਨੂੰ 6 ਅਕਤੂਬਰ ਨੂੰ ਕਿਉਂ ਡਰ ਪਿਆ ਕਿ ਇਹਨੂੰ ਸਾਜ਼ਿਸ਼ ਦੇ ਅਧੀਨ ਗ੍ਰਿਫਤਾਰ ਕੀਤਾ ਜਾ ਸਕਦਾ।
ਗ੍ਰਿਫਤਾਰੀ ਤੋਂ ਪਹਿਲਾਂ ਸੁਸਾਈਡ, ਬਦਨਾਮੀ ਦੇ ਡਰੋਂ, ਗ੍ਰਿਫਤਾਰੀ ਦੇ ਡਰੋਂ। ਹੁਣ ਗ੍ਰਿਫਤਾਰੀ ਕਿਉਂ, ਇਹ ਕਹਾਣੀ ਜੇ ਸਮਝਣੀ ਹੈ ਇੱਥੋਂ ਗੱਲ ਸ਼ੁਰੂ ਹੋਏਗੀ। ਕਿਸ ਤਰ੍ਹਾਂ ਹੋਇਆ? ਇਸ ਨੂੰ ਰੋਹਤਕ ਦੇ ਵਿੱਚ ਲਾ ਦਿੱਤਾ ਗਿਆ ADGP ਜੂਨ ਦੇ ਵਿੱਚ। ਜੂਨ ਦੇ ਵਿੱਚ ਲਾਇਆ, 29 ਸਤੰਬਰ ਨੂੰ ਇਹਨੂੰ ਬਦਲਤਾ। ਬਦਲ ਕੇ ਇਹਨੂੰ ਸੁਨਾਰੀਆ ਦੇ ਵਿੱਚ ਜਿੱਥੇ ਜੇਲ੍ਹ ਹੈ ਉੱਥੇ ਟ੍ਰੇਨਿੰਗ ਸੈਂਟਰ ਦਾ ਇੰਚਾਰਜ ਲਾਤਾ, ਜਿਹਨੂੰ ਪਨਿਸ਼ਮੈਂਟ ਪੋਸਟ ਕਹਿੰਦੇ ਨੇ। ਇਹ ਜਿਹੜੀ ਪੋਸਟ ਹੁੰਦੀ ਹੈ ਨਾ, ਇਹ ਕਿਸਮ ਦੀ ਪਨਿਸ਼ਮੈਂਟ ਪੋਸਟ ਮੰਨੀ ਜਾਂਦੀ ਹੁੰਦੀ ਹੈ। ਉੱਥੇ ਉਸ ਨੂੰ ਲਾ ਦਿੱਤਾ ਗਿਆ। ਹੁਣ ਉੱਥੇ ਇੱਥੇ ਤੱਕ ਵੀ ਚਲੋ ਕੋਈ ਗੱਲ ਨਹੀਂ ਹੋ ਗਈ, ਮੰਨੀ ਜਾ ਸਕਦੀ ਹੈ, ਪਰ ਗੱਲ ਇੱਥੇ ਖਤਮ ਨਹੀਂ ਹੋਈ। ਉੱਥੇ ਜੂਨ ਦੀ ਗੱਲ ਹੈ, ਜੂਨ 'ਚ ਉੱਥੇ ਸੀ, 29 ਸਤੰਬਰ ਨੂੰ ਜਿਹੜਾ ਹੈ ਇਸ ਨੂੰ ਇੱਥੇ ਸੁਨਾਰੀਆ ਲਾ ਦਿੱਤਾ ਗਿਆ। ਇਨ ਬਿਟਵੀਨ ਸਾਜ਼ਿਸ਼ ਜਿਹੜੀ ਡਰ ਸੀ, ਜਿਹੜੀ ਇਹਨਾਂ ਨੂੰ ਵੀ ਲੱਗਦਾ ਪਰਿਵਾਰ ਨੂੰ ਵੀ ਇਹ ਕਾਰਨ ਹੋਇਆ, ਸਮਝ ਵੀ ਆਉਂਦਾ, ਉਹ ਇਹ ਹੋਇਆ ਕਿ ਉੱਥੇ ਇੱਕ ਵਪਾਰੀ, ਇੱਕ ਠੇਕੇਦਾਰ ਸ਼ਰਾਬ ਦਾ, ਉਸ ਨੂੰ ਬੁਲਾਇਆ ਜਾਂਦਾ ਫੋਨ ਕਰਕੇ। ਉਹਨੂੰ ਕਿਹਾ ਜਾਂਦਾ ਕਿ ਤੂੰ ਸੁਸ਼ੀਲ ਕੁਮਾਰ ਨੂੰ ਮਿਲ। ਸੁਸ਼ੀਲ ਕੁਮਾਰ ਕੌਣ ਹੈ? ਸੁਸ਼ੀਲ ਕੁਮਾਰ ADGP ਦਾ ਇਹਦਾ ਬੰਦਾ ਸੀ। ਹੁਣ ਉਸ ਤੋਂ ਇੱਕ ਸ਼ਿਕਾਇਤ ਕਰਵਾਈ ਜਾਂਦੀ ਜਾਂ ਸ਼ਿਕਾਇਤ ਉਹ ਕਰਦਾ, ਚਲੋ ਆਪਾਂ ਇਹ ਮੰਨ ਲਈਏ ਵੀ ਸ਼ਿਕਾਇਤ ਕਰਦਾ ਕਿ ਇਹ ਹੈੱਡ ਕਾਂਸਟੇਬਲ ਸੁਸ਼ੀਲ ਕੁਮਾਰ ਮੈਥੋਂ ਪੈਸੇ ਮੰਗ ਰਿਹਾ ਹੈ। ਇਹ ਕਹਿ ਰਿਹਾ ਕਿ ADGP ਪੂਰਨ ਕੁਮਾਰ ਨੇ ਕਿਹਾ ਕਿ ਜੇ ਤੂੰ ਸ਼ਰਾਬ ਦਾ ਕੰਮ ਕਰਨਾ ਤਾਂ ਤੂੰ 2.5 ਲੱਖ ਰੁਪਇਆ ਮਹੀਨਾ ਸਾਨੂੰ ਦੇਗਾ, ਮੰਥਲੀ ਬਣ ਰਿਹਾ। ਇਹ ਗੱਲ ਜੂਨ ਦੇ ਵਿੱਚ ਉੱਥੇ ਹੁੰਦੀ ਹੈ, ਲੇਕਿਨ 29 ਸਤੰਬਰ ਨੂੰ ਬਦਲ ਦਿੱਤਾ ਜਾਂਦਾ ਹੈ। 6 ਅਕਤੂਬਰ ਨੂੰ ਉਸ ਹੈੱਡ ਕਾਂਸਟੇਬਲ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਹੈ। ਜਿਹੜਾ SP ਉੱਥੇ ਨਰਿੰਦਰ ਹੈ ਜਿਹਦਾ ਨਾਂ ਆਇਆ, ਦੋ ਬੰਦਿਆਂ ਦਾ ਨਾਂ ਜ਼ਿਆਦਾ ਚੱਲ ਰਿਹਾ, ਇੱਕ ਰੋਹਤਕ ਦਾ SP Narendra ਤੇ ਦੂਜਾ ਜਿਹੜਾ ਸ਼ਤਰੂਜੀਤ ਕਪੂਰ DGP। ਚਲੋ ਖੈਰ, ਉਹ ਫਿਰ ਇਸ ਨੂੰ ਉਹਨੂੰ ਜਦੋਂ ਗ੍ਰਿਫਤਾਰ 6 ਅਕਤੂਬਰ ਨੂੰ ਕਰ ਲਿਆ ਜਾਂਦਾ, ਫਿਰ 7 ਅਕਤੂਬਰ ਦੀ ਘਟਨਾ ਵਾਪਰਦੀ ਹੈ, ਇਸ ਨੂੰ ਪਤਾ ਲੱਗ ਜਾਂਦਾ। ਹੁਣ ਇਹ ਕੀ ਹੁੰਦਾ, ਜਿਹੜਾ ਵਾਈ ਪੂਰਨ ਕੁਮਾਰ ਹੈ, ਇਹ ਆਪਣੇ ਉਹ 2 ਦਿਨ ਦੀ ਛੁੱਟੀ ਸੀ ਕਿਉਂਕਿ ਇਹਦੀ ਬਦਲੀ ਹੋਈ ਸੀ, 2 ਦਿਨ ਲਈ ਇਹ ਚੰਡੀਗੜ੍ਹ ਆਇਆ ਹੋਇਆ ਸੀ ਸੁਨਾਰੀਆ ਤੋਂ। ਜਦੋਂ ਨੂੰ ਇਹ ਇਨਫੋਰਮੇਸ਼ਨ ਮਿਲ ਜਾਂਦੀ ਹੈ ਕਿ ਸੁਸ਼ੀਲ ਕੁਮਾਰ ਨੂੰ ਫੜ ਲਿਆ ਤੇ ਮੇਰਾ ਨਾਂ FIR ਦੇ ਵਿੱਚ ਹੈ, ਇਹ ਉਸ ਵੇਲੇ ਇਹਦੀ ਬੀਵੀ ਜਿਹੜੀ IAS officer ਹੈ ਹਰਿਆਣਾ ਕੇਡਰ ਦੀ, ਹਰਿਆਣਾ ਦੇ ਮੁੱਖ ਮੰਤਰੀ ਦੇ ਨਾਲ ਜਾਪਾਨ ਇੱਕ ਡੈਲੀਗੇਸ਼ਨ 'ਚ ਗਈ ਸੀ, ਅਮਨੀਤ ਪੀ ਕੁਮਾਰ।
ਅਪਨੀਤ ਪੀ ਕੁਮਾਰ ਉੱਥੇ ਜਾਪਾਨ ਹੈ, ਇੱਕ ਕੁੜੀ ਅਮਰੀਕਾ ਪੜ੍ਹਦੀ ਹੈ, ਇੱਕ ਜਿਹੜੀ ਕੁੜੀ ਚੰਡੀਗੜ੍ਹ ਸੀ 11 ਸੈਕਟਰ ਦੀ 116 ਕੋਠੀ ਨੰਬਰ 116, ਉਹਦੇ 'ਚ ਉਹ ਬਾਜ਼ਾਰ ਗਏ ਸੀ ਤੇ ਦੋ ਨੌਕਰ ਘਰ ਸੀ। ਉਹਨਾਂ ਨੂੰ ਕਹਿੰਦਾ, ਨੌਕਰਾਂ ਨੂੰ ਬੁਲਾ ਕੇ ਪੂਰਨ ਕੁਮਾਰ, ਕਿ ਮੈਂ ਬੇਸਮੈਂਟ 'ਚ ਚੱਲਿਆ ਜਿੱਥੇ ਹੋਮ ਥੀਏਟਰ ਸੀ, ਸਾਊਂਡ ਪ੍ਰੂਫ ਸੀ, ਤੇ ਉੱਥੇ ਕਿਸੇ ਨੇ ਮੈਨੂੰ ਡਿਸਟਰਬ ਨਹੀਂ ਕਰਨਾ, ਮੈਂ ਥੱਲੇ ਆ। ਤੇ ਉੱਥੇ ਥੱਲੇ ਚਲਿਆ ਜਾਂਦਾ ਹੈ। ਉੱਥੇ ਬੈਠ ਕੇ 8 ਪੰਨੇ ਦਾ ਇੱਕ ਸੁਸਾਈਡ ਨੋਟ ਲਿਖਿਆ ਜਾਂਦਾ ਹੈ ਪੂਰਨ ਕੁਮਾਰ ਵੱਲੋਂ, ਤਕਰੀਬਨ 8 ਪੰਨੇ ਦਾ, ਤੇ ਇੱਕ ਵਸੀਅਤ ਬਣਾਈ ਜਾਂਦੀ ਹੈ, ਵਿਲ ਬਣਾਈ ਜਾਂਦੀ ਹੈ ਇੱਕ ਪੰਨੇ ਦੀ। ਜਿੱਥੇ ਤੱਕ ਤਾਂ ਜਿਹੜੀ ਵਿਲ ਹੈ ਉਹਦੇ ਵਿੱਚ ਤਾਂ ਜਿਹੜਾ ਜਿੰਨੀ ਵੀ ਜਾਇਦਾਦ ਹੈ, ਜਿੰਨੀ ਵੀ ਪ੍ਰਾਪਰਟੀ ਹੈ ਇਸ ਦੀ, ਉਹ ਪ੍ਰਾਪਰਟੀ ਆਪਣੀ ਪਤਨੀ ਦੇ ਨਾਮ ਉਹ ਵਿਲ ਦੇ ਰਾਹੀਂ ਕਰਦਾ ਹੈ। ਇਹ ਉਸਨੇ ਉੱਥੇ ਲਿਖਿਆ ਉਹ ਵਿਲ ਦੇ ਵਿੱਚ। ਤੇ ਦੂਜੇ ਪਾਸੇ 8 ਪੰਨਿਆਂ ਦੇ ਵਿੱਚ ਬਹੁਤ ਕੁਝ ਦੱਸ, 12 IPS, IAS ਦੇ ਨਾਮ ਉਹਦੇ 'ਚ ਸ਼ਾਮਲ ਨੇ, ਜਿਨ੍ਹਾਂ 'ਚ ਜਿਵੇਂ ਮੈਂ ਦੱਸਿਆ ਸ਼ਤਰੂਜੀਤ ਕਪੂਰ ਹੈ ਜਿਹੜਾ DGP ਹੈ, ਰਾਜੀਵ ਅਰੋੜਾ ਹੈ, ਨਰਿੰਦਰ ਹੈ, ਅਮਿਤਾਭ ਢਿੱਲੋਂ ਹੈ, PK Agarwal ਹੈ, ਰਜੇਸ਼ ਕੁਮਾਰ, ਰਜੇਸ਼ ਖੁੱਲਰ ਹੈ, ਇਸ ਤਰ੍ਹਾਂ ਦੇ ਇਹ ਨਾਂ ਨੇ। ਇਹ ਇਸ ਨੂੰ ਤੰਗ ਕਰਦੇ ਰਹੇ ਨੇ। ਇਹ ਜਦੋਂ ਇਹਦੇ ਨਾਲ ਤੰਗ ਕੀ ਕੀਤਾ, ਇਹ ਵੀ ਦੇਖ ਲਓ। ਤੰਗ ਇਹ ਕੀਤਾ ਕਿ ਇਹਨੂੰ ਇਹਦੇ ਪਦ ਤੇ ਕੱਦ ਦੇ ਮੁਤਾਬਕ ਕਦੇ ਕੁਛ ਨਹੀਂ ਮਿਲਿਆ। ਇਸ ਨੇ ਬੜੀਆਂ ਸ਼ਿਕਾਇਤਾਂ ਕੀਤੀਆਂ ਕਿ ਮੇਰੇ ਰੈਂਕ ਦੇ ਮੁਤਾਬਕ ਮੈਨੂੰ ਗੱਡੀ ਨਹੀਂ ਮਿਲਦੀ, ਮੇਰੇ ਰੈਂਕ ਦੇ ਮੁਤਾਬਕ ਮੈਨੂੰ ਘਰ ਨਹੀਂ ਮਿਲਦਾ, ਮੇਰੇ ਰੈਂਕ ਦੇ ਮੁਤਾਬਕ ਮੇਰੀ ਜਿਹੜੀ ਪ੍ਰਮੋਸ਼ਨ ਨਹੀਂ ਹੋ ਰਹੀ, ਮੇਰੇ ਨਾਲ ਜਾਤ ਨੂੰ ਲੈ ਕੇ ਵਿਤਕਰਾ ਹੋ ਰਿਹਾ। ਇਹਨੇ ਬਹੁਤ ਸਾਰੀਆਂ ਸ਼ਿਕਾਇਤਾਂ ਕੀਤੀਆਂ ਆਪਣੇ ਡਿਪਾਰਟਮੈਂਟ ਦੇ ਆਪਦੇ ਉੱਚ ਅਫਸਰਾਂ ਨੂੰ, ਚੀਫ ਸੈਕਟਰੀ ਨੂੰ, ਸਭ ਨੂੰ ਕੀਤੀਆਂ। ਈਵਨ ਇਹ ਕਮਿਸ਼ਨ ਕੋਲ ਵੀ ਗਿਆ ਸੀ, ਕਮਿਸ਼ਨ ਕੋਲ, ਪਰ ਇਹਦੀ ਗੱਲ ਨਹੀਂ ਸੁਣੀ ਗਈ। ਫਿਰ ਇਸ ਨੇ ਕੀ ਕੀਤਾ, 4 ਕੁ ਸਾਲ ਪਿਛਲੇ 'ਚ ਇਹ ਹਾਈ ਕੋਰਟ 'ਚ ਸ਼ਿਕਾਇਤਾਂ ਕਰਨ ਲੱਗ ਗਿਆ, ਜਾਣੀ ਸਿੱਧੇ ਟਕਰਾਅ 'ਚ ਸੀ ਆਪਣੇ ਡਿਪਾਰਟਮੈਂਟ ਦੇ ਨਾਲ ਇਹ ਵਾਈ ਪੀ ਕੁਮਾਰ, ਕਿਉਂਕਿ ਇਸ ਦੇ ਨਾਲ ਇਹਦੇ ਮੁਤਾਬਕ ਧੱਕਾ ਹੋ ਰਿਹਾ ਸੀ ਤੇ ਕਈ ਵਾਰੀ ਨਜ਼ਰ ਵੀ ਆਉਂਦਾ ਧੱਕਾ ਹੁੰਦਾ। ਮੰਨ ਲਓ ਕਿ ਜੇ ਇਹਨੂੰ ਛੁੱਟੀ ਦਿੱਤੀ ਜਾਂਦੀ ਹੈ, ਆਪਦੇ ਪਿਤਾ ਨੂੰ ਮਿਲ ਸਕਦਾ ਸੀ, ਲੇਕਿਨ ਛੁੱਟੀ ਨਹੀਂ ਦਿੱਤੀ ਗਈ, ਇਸ ਕਰਕੇ ਉਹਦੀ ਡੈਥ ਤੋਂ ਪਹਿਲਾਂ ਨਹੀਂ ਮਿਲ ਸਕਿਆ, ਆਪਣੇ ਪਿਤਾ ਨੂੰ ਨਹੀਂ ਮਿਲ ਸਕਿਆ। ਔਰ ਛੁੱਟੀ ਵੀ ਨਹੀਂ ਦੇਣੀ, ਕਾਰ ਵੀ ਨਹੀਂ ਦੇਣੀ, ਔਰ ਤੁਹਾਡਾ ਜਿਹੜੀ ਹੈ ਪੋਸਟਿੰਗ ਵੀ ਨਹੀਂ ਸਹੀ ਥਾਂ ਤੇ ਦੇਣੀ, ACR ਖਰਾਬ ਕਰਨੀ ਹੈ, ਜਿਹੜਾ ਕੁਛ ਹੁੰਦਾ ਹੈ, ਇੱਕ ਸਰਵਿਸ ਦੇ ਵਿੱਚ, ਉਹਦੇ ਵਿੱਚ ਉਹ ਸਾਰੀਆਂ ਗੱਲਾਂ 'ਚ ਇਹ ਤੇ ਵਿਤਕਰਾ ਹੁੰਦਾ, ਇਹਦੀਆਂ ਸ਼ਿਕਾਇਤਾਂ ਹਾਈ ਕੋਰਟ ਸ਼ਿਕਾਇਤਾਂ ਪਹਿਲਾਂ ਉਹਨਾਂ, ਇਹ ਪ੍ਰੂਫ ਨੇ ਕਿ ਇਹ ਕਈ ਸਾਲਾਂ ਤੋਂ ਇਹ ਕੰਮ ਕਰ ਰਿਹਾ ਸੀ। ਹੁਣ ਡਿਪਾਰਟਮੈਂਟ ਨਾਲ ਸਿੱਧਾ ਟਕਰਾਅ ਹੋ ਗਿਆ, ਕਿਉਂਕਿ ਇਹ ਸ਼ਿਕਾਇਤਾਂ ਸੀ, ਹਾਈ ਕੋਰਟ 'ਚ ਸ਼ਿਕਾਇਤਾਂ ਸੀ, ਰਿਕਾਰਡ 'ਚ ਸੀ ਸਾਰਾ ਕੁਝ। ਤਾਂ ਇਹ ਉਸ ਤੋਂ ਬਾਅਦ ਕੀ ਹੋਇਆ ਕਿ ਇਸ ਨੂੰ ਇੱਕ ਵਧੀਆ ਪੋਸਟਿੰਗ ਦੇ ਦਿੱਤੀ ਗਈ ਰੋਹਤਕ ਦੇ ADGP ਦੀ। ਹੁਣ ਉਹਦੇ 'ਚ ਪਤਾ ਲੱਗਦਾ ਹੈ, ਜਿਹੜੀ ਸਾਜ਼ਿਸ਼ ਦੀ ਬੂ ਆਉਂਦੀ ਹੈ, ਉਹਦੇ 'ਚ ਸ਼ਰਾਬੀ, ਇੱਕ ਸ਼ਰਾਬ ਦੇ ਕਾਰੋਬਾਰੀ ਨੂੰ, ਠੇਕੇਦਾਰ ਨੂੰ ਇਸ ਦੇ ਵਿੱਚ ਇਨਵੋਲਵ ਕੀਤਾ ਗਿਆ ਕਿ ਇਹ ਉਸ ਕਾਂਸਟੇਬਲ ਜਿਹੜਾ ਇਹਦੇ ਨਾਲ ਹੁੰਦਾ ਸੀ, ਉਹਦੇ ਰਾਹੀਂ ਇਹ 2.5 ਲੱਖ ਰੁਪਇਆ ਮਹੀਨਾ ਮੰਗਦਾ। ਦੋ ਗੱਲਾਂ ਆ ਗਈਆਂ। ਪਹਿਲਾਂ ਦੀ ਲੜਾਈ ਚੱਲ ਰਹੀ ਹੈ, ਇਹਦੀ ਪਹਿਲਾਂ ਬਦਲੀ ਉੱਥੇ ਕੀਤੀ, ਫਿਰ ਇਹਨੂੰ ਬਦਲਤਾ। ਜਦੋਂ ਇਹਨੂੰ ਬਦਲਤਾ ਸਤੰਬਰ 29 ਨੂੰ, ਉਸ ਤੋਂ ਬਾਅਦ ਉਹਨੂੰ FIR lodge ਕਰਕੇ ਉਹਨੂੰ ਗ੍ਰਿਫਤਾਰ ਕਰ ਲਿਆ। ਜਦੋਂ ਉਹਨੂੰ ਗ੍ਰਿਫਤਾਰ ਕੀਤਾ ਤੇ ਇਹਦਾ ਨਾਂ FIR 'ਚ ਆ ਗਿਆ ਕਿ ਇਹਦੇ ਲਈ ਪੈਸੇ ਮੰਗ ਰਿਹਾ ਸੀ, ਤੇ ਪੂਰਨ ਕੁਮਾਰ ਨੂੰ ਇਹ ਸਮਝ ਆ ਗਈ ਕਿ ਮੈਨੂੰ ਫਸਾਇਆ ਜਾ ਰਿਹਾ। ਤਾਂ ਉਹ ਜਦੋਂ ਬੇਸਮੈਂਟ ਦੇ ਵਿੱਚ 8 ਪੰਨਿਆਂ ਦਾ ਨੋਟ ਲਿਖਿਆ, ਉਹ ਨੋਟ ਲਿਖ ਕੇ ਇਹਨੇ ਸਿੱਧਾ ਉਹਦੀ ਜਿਹੜੀ ਫੋਟੋਕਾਪੀ ਕੀਤੀ, WhatsApp ਕੀਤਾ ਆਪਣੀ ਪਤਨੀ ਨੂੰ, ਇੱਕ ਦੋ ਦੋਸਤਾਂ ਨੂੰ ਵੀ ਕੀਤਾ। ਉਹ ਸੁਸਾਈਡ ਨੋਟ ਜਦੋਂ ਇਹ ਜਾਪਾਨ 'ਚ ਬੈਠੀ ਪਤਨੀ ਨੂੰ ਮਿਲਿਆ, ਫਿਕਰਮੰਦੀ ਤਾਂ ਹੋਣੀ ਸੀ। ਉਸਨੇ ਇਹਨੂੰ ਫੋਨ ਕੀਤੇ। ਫੋਨ ਕਿਹਨੇ ਚੱਕਣਾ ਸੀ? ਇਹ ਤਾਂ ਨੋਟ ਲਿਖ ਕੇ, ਨੋਟ ਭੇਜ ਕੇ ਇਹਨੇ ਆਪਣੇ ਆਪ ਨੂੰ ਗੋਲੀ ਮਾਰੀ ਤੇ ਇਹ ਤਾਂ ਆਪਣੇ ਆਪ ਨੂੰ ਖਤਮ ਕਰ ਲਿਆ ਸੀ। ਤੇ ਦੂਜੇ ਪਾਸੇ ਜਦੋਂ ਫੋਨ ਨਹੀਂ ਚੱਕਿਆ, ਉਹਨੇ ਕੁੜੀ ਨੂੰ ਫੋਨ ਕੀਤਾ, ਆਪਦੀ ਬੇਟੀ ਜਿਹੜੀ ਬਾਜ਼ਾਰ ਗਈ ਸੀ। ਉਹ ਕਹਿੰਦੀ, "ਮੰਮਾ, ਮੈਂ ਤਾਂ ਬਾਜ਼ਾਰ ਆਊਂ।" ਉਹਨੇ ਦੱਸਿਆ, "ਤੂੰ ਘਰ ਜਾ, ਜਾ ਕੇ ਦੇਖ, ਕਿਉਂਕਿ ਮੈਨੂੰ ਇਹ ਲੱਗਦਾ ਮੈਨੂੰ ਆਹ WhatsApp ਤੇ ਆਇਆ।" ਜਦੋਂ ਕੁੜੀ ਘਰ ਆਈ, ਦੋਨੇ ਨੌਕਰ ਤਿੰਨਾਂ ਨੇ ਜਦੋਂ ਦਰਵਾਜ਼ਾ ਖੋਲ੍ਹਿਆ ਤੇ ਇਹਦੀ ਡੈੱਡ ਬੋਡੀ ਪਈ ਸੀ। ਚੰਡੀਗੜ੍ਹ ਪੁਲਿਸ ਆਈ, ਪੁਲਿਸ ਨੇ ਡੈੱਡ ਬੋਡੀ ਜਿਹੜੀ ਹੈ ਉਹ ਜਿਹੜੀ ਹੈ ਲੈ ਗਏ ਹਸਪੀਟਲ ਦੇ ਵਿੱਚ। ਇਹ ਕਹਾਣੀ ਇੱਥੇ ਤੱਕ ਤਾਂ ਇੰਨੀ ਹੈ ਕਿ ਇਹਦੀ ਮੌਤ ਹੋ ਗਈ। ਉੱਥੋਂ ਇਹਦੀ ਵਾਈਫ ਅਮਨੀਤ ਕੌਰ ਜਾਪਾਨ ਤੋਂ ਵਾਪਸ ਆਉਂਦੇ ਨੇ ਤੇ ਅਗਲੇ ਦਿਨ ਉੱਥੇ ਉਹ ਵੀ ਆ ਜਾਂਦਾ ਹੈ, ਜਿਹੜਾ ਨਾਇਬ ਸਿੰਘ ਸੈਣੀ, ਮੁੱਖ ਮੰਤਰੀ ਹਰਿਆਣਾ। ਕਹਿੰਦੇ ਨੇ ਕਿ ਸਿੱਧਾ ਘਰ ਆਉਂਦਾ ਹੈ ਇਹਨਾਂ ਦੇ ਕੋਲ ਤੇ ਅਫਸੋਸ ਪ੍ਰਗਟ ਕਰਦਾ ਹੈ। ਹੁਣ ਗੱਲ ਇੱਥੇ ਤੱਕ ਜਿਹੜੀ ਹੈ ਆਮ ਚੱਲ ਰਹੀ ਇਹ ਕਹਾਣੀ ਹੈ। ਹੁਣ ਕੀ ਹੈ, ਹੋਇਆ ਕੀ ਹੈ? ਨੋਟ ਜਿਹੜਾ ਉਹਦੇ ਵਿੱਚ, ਸੁਸਾਈਡ ਨੋਟ ਦੇ ਵਿੱਚ ਜਿਹੜੇ ਬੰਦਿਆਂ ਦੇ ਨਾਂ ਨੇ, ਉਹ ਬੰਦਿਆਂ ਨੂੰ ਹਰਿਆਣਾ ਪੁਲਿਸ ਨੇ ਨਾ ਤਾਂ ਜਿਹੜਾ ਹੈ ਉਸ ਨੂੰ ਗ੍ਰਿਫਤਾਰ ਕੀਤਾ ਤੇ ਨਾ ਹੀ ਉਹਨਾਂ ਤੇ ਕੋਈ ਐਕਸ਼ਨ ਲਿਆ। ਜਦੋਂ ਬਹੁਤ ਪ੍ਰੈਸ਼ਰ ਬਣਿਆ ਤਾਂ ਨਰਿੰਦਰ ਨੂੰ ਜਿਹੜਾ ਹੈ ਉਹਨਾਂ ਨੇ ਐਸਪੀ ਨੂੰ ਬਦਲਤਾ ਸਿਰਫ। ਤੇ ਪਰਿਵਾਰ ਦਾ ਇਹ ਕਹਿਣਾ, ਅਮਨੀਤ ਦਾ ਇਹ ਕਹਿਣਾ ਕਿ ਕੇਸ ਵੀ ਵੀਕ ਹੈ, ਜਦੋਂ ਰੌਲਾ ਪਿਆ ਹੁਣ ਇੱਕ ਧਾਰਾ ਹੋਰ ਜੋੜੀ ਹੈ ਜਿਹਦੇ 'ਚ ਉਮਰ ਕੈਦ ਦੀ ਵਿਵਸਥਾ ਹੈ, ਯਾਨੀ ਕੇਸ ਵੀ ਵੀਕ ਹੈ ਚੰਡੀਗੜ੍ਹ ਪੁਲਿਸ ਤੇ। ਇਹ ਕਹਾਣੀ ਬਣਦੀ ਹੈ ਦੋਨਾਂ। ਚੰਡੀਗੜ੍ਹ ਪੁਲਿਸ ਤੇ ਤਾਂ ਆਪਾਂ ਬਾਠ ਦੇ ਮਾਮਲੇ 'ਚ ਵੀ ਦੇਖਿਆ, ਉਹ ਤੇ ਵੀ ਕਈ ਕਿਸਮ ਦੇ ਸਵਾਲ ਉੱਠਦੇ ਰਹਿੰਦੇ ਨੇ। ਫੇਰ ਕੀ ਹੋਇਆ? ਅਮਨੀਤ ਨੇ ਕਿਹਾ ਕਿ ਇਹ ਜਿਹੜਾ ਹੈ ਸਾਨੂੰ ਇਨਸਾਫ ਤਾਂ ਮਿਲੂਗਾ, ਸਾਡੀ ਮੰਗ ਇਹ ਹੈ ਕਿ ਇੱਕ ਤਾਂ ਇਹਨਾਂ ਜਿਨ੍ਹਾਂ ਦਾ ਨਾਮ ਸੁਸਾਈਡ ਨੋਟ 'ਚ ਹੈ ਉਹਨਾਂ ਤੇ ਬਾਈ ਨੇਮ FIR ਹੋਵੇ। ਪਹਿਲੀ ਮੰਗ ਸਭ ਤੋਂ ਵੱਡੀ ਇਹ। ਦੂਜੀ ਮੰਗ ਕਿ ਸ਼ਤਰੂਜੀਤ ਜਿਹੜਾ DGP ਹੈ ਤੇ ਦੂਜਾ SP ਹੈ ਰੋਹਤਕ ਦਾ ਨਰਿੰਦਰ, ਇਹਨਾਂ ਨੂੰ ਗ੍ਰਿਫਤਾਰ ਕਰੋ। ਇਹ ਜਿਹੜਾ ਤੀਜੀ ਜਿਹੜੀ ਮੰਗ ਕਿ ਤੁਸੀਂ ਇਸ ਨੂੰ ਜਿਹੜੀ ਡੈੱਡ ਬੋਡੀ ਹੈ ਸਾਡੇ ਪੁੱਛੇ ਬਿਨਾਂ 16 ਦੇ ਹਸਪਤਾਲ ਚੋਂ, ਜਨਰਲ ਹਸਪਤਾਲ 16 ਚੋਂ ਤੁਸੀਂ PGI ਕਿਉਂ ਲੈ ਕੇ ਆਏ? ਨਹੀਂ ਤਾਂ ਉਹਨਾਂ ਨੇ ਪੋਸਟਮਾਰਟਮ ਧੱਕੇ ਨਾਲ ਕਰ ਦੇਣਾ ਸੀ ਚੰਡੀਗੜ੍ਹ ਪੁਲਿਸ ਨੇ। ਤੇ ਉੱਥੇ ਜਿਹੜਾ ਹੈ ਅਮਿਤ ਨੂੰ ਮੈਂ ਸੁਣਿਆ, ਰਤਨ ਨੂੰ, ਇਹ ਉੱਥੇ ਜਦੋਂ ਕਹਿੰਦਾ ਵੀ ਇਹ ਸਾਡੇ ਨਾਲ ਇੰਨੀ ਬੇਇਨਸਾਫੀ ਹੋ ਰਹੀ ਹੈ, ਪਰਿਵਾਰ ਨੂੰ ਪੁੱਛਿਆ ਨਹੀਂ ਜਾ ਰਿਹਾ। ਫਿਰ ਐਸਪੀ ਜਿਹੜੀ ਕੰਵਰਜੀਤ ਹੈ ਉੱਥੋਂ ਦੀ ਚੰਡੀਗੜ੍ਹ ਦੀ, ਉਹਨੇ ਕਿਹਾ ਕਿ ਅਸੀਂ ਪਰਿਵਾਰ ਦੀ ਸਹਿਮਤੀ ਨਾਲ ਹੀ ਜੋ ਕੁਝ ਕਰਨਾ ਹੈ, ਪਰਿਵਾਰ ਦੀ ਸਹਿਮਤੀ ਨਾਲ ਹੀ ਕਰਾਂਗੇ, ਅਸੀਂ ਨਹੀਂ। ਜਦੋਂ ਪ੍ਰੈਸ਼ਰ ਬਣਦਾ ਹੈ। ਮੈਂ ਤੁਹਾਨੂੰ ਇੱਥੇ ਦੱਸਦਾ ਕਿ ਮਸਲਾ ਫੇਰ ਵੱਡਾ ਕਿਵੇਂ, ਸਿਆਸੀ ਕਿਵੇਂ ਬਣਦਾ। ਇਹ 'ਚ ਦੋ ਗੱਲਾਂ ਪਹਿਲਾਂ ਤਾਂ ਦੇਖਣ ਵਾਲੀਆਂ ਨੇ। ਇਹ ਜਿਹੜਾ ਵਾਈ ਪੂਰਨ ਮੁੰਡਾ, ਇਹ ਬਹੁਤ ਵਧੀਆ ਪੜ੍ਹਨ ਲਿਖਣ ਵਾਲਾ, IIM Ahmedabad ਤੋਂ ਪੜ੍ਹਿਆ ਹੋਇਆ, ਇੰਜੀਨੀਅਰਿੰਗ ਕੀਤੀ ਹੋਈ ਇਸ ਦੀ, ਜਦੋਂ IPS ਬਣਿਆ। ਪੜ੍ਹਨ ਵਿੱਚ ਇਹਨੂੰ ਇਹ ਕਹਿ ਕੇ ਨਹੀਂ ਕਿ SC ਨੂੰ ਬਿਲੋਂਗ ਕਰਦਾ ਕਾਸਟ ਨੂੰ, ਬਟ ਇੰਟੈਲੀਜੈਂਟ, ਗੋਲਡ ਮੈਡਲਿਸਟ ਉਹ ਸੀ ਇਹ ਪੂਰਨ ਕੁਮਾਰ। ਤੇ ਜਿਹੜੇ ਪਰਿਵਾਰ 'ਚ ਵਿਆਹਿਆ ਗਿਆ ਉਹ ਪਰਿਵਾਰ ਵੀ ਬਹੁਤ ਵਧੀਆ। ਇਹਦਾ ਸਹੁਰਾ BS Ratan, IRS, Indian Revenue Service, commissioner retired income tax ਦਾ। ਇਹਦਾ ਬ੍ਰਦਰ ਲਾ, ਇਹਦਾ ਸਾਲਾ ਅਮਿਤ ਰਤਨ, ਉਹ MLA ਕੋਟ ਫੱਤਾ, ਜਿਹੜਾ ਜਿਹਨੂੰ ਅਮਿਤ ਰਤਨ ਕੋਟ ਫੱਤਾ ਬਠਿੰਡੇ ਤੋਂ। ਦੂਜੇ ਪਾਸੇ ਉਹਦੀ ਵਾਈਫ IPS, ਇਹਦੀ ਵਾਈਫ IAS, ਜਾਣੀ ਸਾਰਾ ਪਰਿਵਾਰ, ਜਿਹਦੇ ਪਰਿਵਾਰ 'ਚ ਤਿੰਨ IPS, IAS ਹੋਣ, ਆਪ ਜਿਹੜਾ IRS ਰਿਹਾ ਹੋਵੇ ਸਹੁਰਾ, ਇਸ ਤਰ੍ਹਾਂ ਦਾ ਪਰਿਵਾਰ, ਇੱਕ MLA ਹੋਵੇ, ਉਹਦੇ ਨਾਲ ਹਾਲੇ ਤੱਕ ਜਦੋਂ ਮੈਂ ਤੁਹਾਡੇ ਨਾਲ ਗੱਲ ਕਰ ਰਿਹਾ, ਸਰਕਾਰ ਨੇ ਕੁਛ ਨਹੀਂ ਕੀਤਾ ਹਾਲੇ ਤੱਕ। ਇੱਕ ਬਦਲੀ ਕੀਤੀ ਹੈ, ਹੋਰ ਕੁਛ ਨਹੀਂ ਕੀਤਾ। ਤੇ ਫਿਰ ਇਹ ਗੱਲ ਜਿਹੜੀ ਮਸਲਾ ਬਣ ਗਿਆ ਦਲਿਤ ਸਮਾਜ ਦਾ। ਸਭ ਤੋਂ ਪਹਿਲਾਂ ਮੱਲਿਕਾਰਜੁਨ ਖੜਗੇ ਨੇ ਗੱਲ ਕੀਤੀ। ਮੱਲਿਕਾਰਜੁਨ ਖੜਗੇ ਕਿਉਂਕਿ ਸਿਆਸੀ ਕਾਂਗਰਸ ਦਾ ਪ੍ਰਧਾਨ, ਐਸਸੀ ਖੁਦ ਵੀ ਨੇ, ਉਹ ਕਹਿੰਦੇ ਜਦੋਂ ਦੀ ਭਾਰਤੀ ਜਨਤਾ ਪਾਰਟੀ ਆਈ ਹੈ, ਉਦੋਂ ਤਾਂ 41% ਐਸਸੀਜ਼ ਤੇ ਅਤਿਆਚਾਰ ਵੱਧ ਗਿਆ। ਮੱਲਿਕਾਰਜੁਨ ਖੜਗੇ, ਫਿਰ ਸੋਨੀਆ ਗਾਂਧੀ ਦੀ ਐਂਟਰੀ, ਫਿਰ ਰਾਹੁਲ ਗਾਂਧੀ, ਤੇ ਫਿਰ ਤਾਂ ਲੋਕਾਂ ਨੇ ਉੱਥੇ ਘਰ ਆਉਣਾ ਸ਼ੁਰੂ ਕਰਤਾ। ਫਿਰ ਤਾਂ ਲਗਭਗ ਸਾਰੀਆਂ ਵਿਰੋਧੀ ਪਾਰਟੀਆਂ, ਕੱਲ੍ਹ ਭਗਵੰਤ ਮਾਨ ਵੀ ਉੱਥੇ ਗਏ। ਅੱਜ ਤਾਂ ਆਮ ਆਦਮੀ ਪਾਰਟੀ, ਮੈਂ ਦੱਸਿਆ ਸ਼ੁਰੂ ਚ, ਕੈਂਡਲ ਮਾਰਚ ਕਰ ਰਹੀ ਹੈ। ਕੱਲ੍ਹ ਨੂੰ ਰਾਜਾ ਵੜਿੰਗ ਨੇ ਕਿਹਾ ਕਿ ਅਸੀਂ 2 ਦਿਨ ਦੇ ਪ੍ਰਦਰਸ਼ਨ ਕਰਨੇ ਨੇ। ਤੇ ਮੈਂ ਅੱਜ ਦੇਖ ਰਿਹਾ ਸੀ, ਹਰ ਰੋਜ਼ ਹੀ ਆ ਰਹੇ ਨੇ, ਅਜੇ ਚੌਟਾਲਾ, ਨਾਇਬ ਸਿੰਘ ਸੈਣੀ ਤੇ ਪਹਿਲਾਂ ਸਿੱਧੇ ਹੀ ਆ ਗਿਆ ਸੀ, ਰਾਜਾ ਵੜਿੰਗ ਵੀ ਅੱਜ ਸੀ, ਭਗਵੰਤ ਮਾਨ ਕੱਲ੍ਹ ਆਇਆ, ਰਣਦੀਪ ਸੁਰਜੇਵਾਲਾ, ਤੇ ਸਾਰੇ ਮਤਲਬ ਵੱਡੇ ਲੀਡਰ। ਇਲੈਕਸ਼ਨ ਬਿਹਾਰ ਦੀ ਸਾਹਮਣੇ ਹੈ, ਇਲੈਕਸ਼ਨ ਤਾਂ ਹੁਣ ਜਦੋਂ ਵੀ ਹੈ, ਇਹ ਮਸਲਾ ਹੁਣ ਉਸ ਪਾਸੇ ਦਾ ਹੋ ਗਿਆ। ਫਿਰ ਜਿਹੜੀਆਂ ਦਲਿਤ ਸਮਾਜ ਹੈ ਉਹ ਇਕੱਠਾ ਹੋ ਗਿਆ। ਉਹਨੇ ਅੱਜ ਜਿਹੜਾ 20 ਸੈਕਟਰ ਵਾਲਾ ਰਵਿਦਾਸ ਭਵਨ ਹੈ, ਉਹ 'ਚ ਵੱਡਾ ਇਕੱਠ ਕੀਤਾ। ਉਸ ਇਕੱਠ 'ਚ ਫੈਸਲਾ ਹੋਇਆ 31 ਮੈਂਬਰੀ ਕਮੇਟੀ ਬਣ ਕੇ ਕਿ ਅਸੀਂ ਇਹ ਬੇਇਨਸਾਫੀ ਦੇ ਖਿਲਾਫ ਲੜਨਾ ਹੈ। ਤੇ ਹੁਣ ਬੇਇਨਸਾਫੀ ਇਕੱਲੀ ਪੀ ਕੁਮਾਰ ਇੱਕ ਉਹਨੂੰ ਸ਼ਹੀਦ ਦਾ ਦਰਜਾ ਦੇ ਕੇ ਉਹਨੂੰ ਇਹ ਕਹਿ ਰਹੇ ਨੇ ਕਿ ਅਸੀਂ ਜੋ ਹਾਲੇ ਤੱਕ ਆਜ਼ਾਦੀ ਤੋਂ ਬਾਅਦ ਸਾਡੇ ਨਾਲ ਜੋ ਹੁੰਦਾ ਆਇਆ ਹੈ, ਮਨੂ ਸਮ੍ਰਿਤੀ ਤੋਂ ਲੈ ਕੇ ਹੁਣ ਤੱਕ ਦੀਆਂ ਗੱਲਾਂ ਹੋਣੀਆਂ ਸ਼ੁਰੂ ਹੋ ਗਈਆਂ ਤੇ ਸਾਡੇ ਨਾਲ ਜੋ ਕੁਝ ਹੁੰਦਾ ਆਇਆ ਹੈ, ਇਹ ਹੁਣ ਤੱਕ ਜਾਰੀ ਹੈ। ਅਸੀਂ ਇਹ ਬੇਇਨਸਾਫੀ ਦੇ ਖਿਲਾਫ ਲੜਨਾ ਹੈ। ਹੁਣ ਇਹ ਸਮਾਜ ਦੂਜੇ ਪਾਸੇ ਬਿਊਰੋਕ੍ਰੇਸੀ ਵੰਡੀ ਗਈ ਤੇ ਭਾਰਤੀ ਜਨਤਾ ਪਾਰਟੀ ਦੀ ਹਰਿਆਣਾ ਸਰਕਾਰ ਤੇ ਸਵਾਲ ਇਹ ਉੱਠਣ ਲੱਗ ਗਏ ਕਿ ਤੁਸੀਂ ਐਕਸ਼ਨ ਕੋਈ ਨਹੀਂ ਲਿਆ। ਉਹਦੇ ਲਈ ਉਹ ਜਿਹੜੀ ਮਹਾਂ ਪੰਚਾਇਤ ਅੱਜ ਹੋਈ ਇਸ ਭਾਈਚਾਰੇ ਦੀ, ਉਹਨਾਂ ਨੇ 48 ਘੰਟੇ ਦੇ ਦਿੱਤੇ ਕਿ 48 ਘੰਟੇ ਤੋਂ ਬਾਅਦ ਦੇਖੋ ਤੁਸੀਂ ਕੀ ਬਣਦਾ। ਚੰਡੀਗੜ੍ਹ ਪੁਲਿਸ, ਅੱਛਾ, ਉਧਰੋਂ ਪ੍ਰੈਸ਼ਰ ਬਣਾਇਆ ਜਾ ਰਿਹਾ ਕਿ ਤੁਸੀਂ ਪੋਸਟਮਾਰਟਮ ਕਰੋ, ਸੰਸਕਾਰ ਕਰੋ। ਪਰਿਵਾਰ ਸੰਸਕਾਰ ਨਹੀਂ ਕਰਨ ਜਾ ਰਿਹਾ। ਉਹ ਕਹਿੰਦੇ ਨਹੀਂ, ਕੋਈ ਸੰਸਕਾਰ ਨਹੀਂ, ਕਿਸੇ ਕਿਸਮ ਦੀ ਕੋਈ ਗੱਲਬਾਤ ਅਸੀਂ ਨਹੀਂ ਕਰਨੀ ਜਿੰਨਾ ਚਿਰ ਸਾਡੀ ਮੰਗ ਨਹੀਂ। ਮੰਗ ਹੁਣ DGP ਤੇ ਹੈ ਕਿ ਉਹਨੂੰ ਗ੍ਰਿਫਤਾਰ ਕਰੋ। ਮੈਂ ਤੁਹਾਨੂੰ ਜਿਹੜੇ ਨਾਂ ਦੱਸੇ ਨੇ ਉਹਨਾਂ ਸਭ ਤੇ। ਤਾਂ ਹੁਣ ਇਹ ਸਾਰੇ ਹਾਲਾਤ ਦੇ ਵਿੱਚ ਜਦੋਂ ਸਿਆਸਤ ਵਿੱਚ ਇਨਵੋਲਵ ਹੋ ਗਈ ਤੇ ਉਹਦੇ ਵਿੱਚ ਆਮ ਬੰਦੇ ਨੂੰ ਵੀ ਲੱਗਣ ਲੱਗਿਆ ਕਿ ਸਮਾਜ ਵੰਡਿਆ ਜਾ ਰਿਹਾ ਹੈ ਔਰ ਲੱਗ ਵੀ ਰਿਹਾ ਹੈ, ਜਿਹੜੀ ਤੁਹਾਡੇ ਸਾਹਮਣੇ ਹੈ। ਜੇ ਸੁਸਾਈਡ ਕੀਤੇ ਇੱਕ IPS ਨੇ ਕੀਤੇ ਤੇ ਐਕਸ਼ਨ ਕਿਉਂ ਨਹੀਂ? ਸਵਾਲ ਤਾਂ ਖੜਾ ਹੋ ਰਿਹਾ। ਜੇ FIR 'ਚ ਉਹਦਾ ਨਾਂ ਹੈ, ਸੁਸਾਈਡ 'ਚ ਨਾਂ ਹੈ, ਤਾਂ ਉਹਨੂੰ ਗ੍ਰਿਫਤਾਰ ਕਿਉਂ ਨਹੀਂ ਕੀਤਾ ਜਾ ਰਿਹਾ? ਉਹਨੂੰ ਸਭ ਤੋਂ ਪਹਿਲਾਂ ਤਾਂ ਹਟਾਉਣਾ ਚਾਹੀਦਾ ਸੀ। ਫਿਰ ਕੌਣ ਕਰੂਗੀ? ਹਰਿਆਣਾ ਪੁਲਿਸ। ਉਹ ਕਹਿੰਦੇ, ਨਾਇਬ ਸਿੰਘ ਸੈਣੀ ਕਹਿੰਦੇ ਸੀ ਜਾਂਚ ਕਰਾਵਾਂਗੇ। ਕੌਣ ਜਾਂਚ ਕਰਾਊ? ਹਰਿਆਣਾ ਪੁਲਿਸ ਕਰੂਗੀ? ਹਰਿਆਣਾ ਪੁਲਿਸ ਤਾਂ ਇਨਵੋਲਵ ਹੈ, ਉਹ ਕਿਵੇਂ ਜਾਂਚ ਸਹੀ ਹੋ ਜੂ? ਚੰਡੀਗੜ੍ਹ ਪੁਲਿਸ ਕਰੂ? ਚੰਡੀਗੜ੍ਹ ਨੇ 6 ਮੈਂਬਰੀ ਸਿੱਟ ਬਣਾਈ ਹੈ, ਜੇ ਉਹਦੇ ਤਾਂ ਪਹਿਲੇ ਸਵਾਲ ਉੱਠਣ ਲੱਗ ਗਏ। ਤਾਂ ਆਪਾਂ ਵੀ ਦੇਖਿਆ, ਹਾਈ ਕੋਰਟ ਨੇ ਸਵਾਲ ਉਠਾਤਾ ਸੀ ਚੰਡੀਗੜ੍ਹ ਦੀ ਪੁਲਿਸ ਤੇ ਤਾਂ। ਤੇ ਜਾਂ ਤਾਂ ਇਹ ਹੁੰਦਾ ਕੋਈ ਨਿਆਇਕ ਜਾਂਚ, ਕੋਈ ਸਿਟਿੰਗ ਜੱਜ ਦੀ ਕੋਈ ਜਾਂਚ ਕਰਾਉਂਦੇ ਤੇ ਸ਼ਾਇਦ ਐਡਾ ਮਸਲਾ ਨਾ ਬਣਦਾ। ਹੁਣ ਸਿਆਸੀ ਮਸਲਾ ਬਣ ਗਿਆ ਤੇ ਸਿਆਸੀ ਮਸਲੇ ਦੇ ਵਿੱਚ ਇਹ ਜਿਹੜੇ ਸਿਆਸੀ ਪਾਰਟੀਆਂ ਨੇ ਤਾਂ ਆਪਣੀਆਂ ਰੋਟੀਆਂ ਵੀ ਸੇਕਣੀਆਂ ਹੁੰਦੀਆਂ ਨੇ ਤੇ ਮਸਲਾ ਵੀ ਵੱਡਾ ਹੈ। ਤੋ ਇਸ ਹਾਲਾਤ ਦੇ ਵਿੱਚ ਇਹ ਜਿਹੜੀ ਖੜਾ ਹੈ। ਤੇ ਹੁਣ ਮੈਂ ਜਿਹੜੀ ਤੁਹਾਨੂੰ ਸ਼ੁਰੂ 'ਚ ਗੱਲ ਕੀਤੀ ਸੀ ਕਿ ਇਸ ਨੂੰ ਸਮਝੀਏ ਕਿਵੇਂ, ਕਹਾਣੀ ਤੁਹਾਨੂੰ ਦੱਸਤੀ ਬੜੀ ਬਰੀਫ। ਮੈਂ ਨਹੀਂ ਚਾਹੁੰਦਾ ਕਿ ਜ਼ਿਆਦਾ ਵੱਡੀ ਵੀਡੀਓ, ਪਰ ਇਹਦੇ 'ਚ ਤੁਹਾਨੂੰ ਗੱਲ ਸਮਝ ਆ ਜਾਊ। ਗੱਲ ਇਹੀ ਹੋਈ ਹੈ, ਉਹਦੇ ਖਿਲਾਫ ਇੱਕ ਸਾਜ਼ਿਸ਼ ਹੋਈ। ਸਾਜ਼ਿਸ਼ ਦੇ ਗੱਲ ਸਮਝ ਆ ਗਈ ਪੂਰਨ ਕੁਮਾਰ ਨੂੰ ਕਿ ਮੈਨੂੰ ਗ੍ਰਿਫਤਾਰ ਕਰਨਗੇ ਹੁਣ ਇਹ। 6 ਅਕਤੂਬਰ ਨੂੰ ਬੰਦਾ ਫੜਿਆ, 7 ਨੂੰ ਉਹਨੇ ਸੁਸਾਈਡ ਕੀਤਾ। ਲੇਕਿਨ ਉਹਨੇ ਸੁਸਾਈਡ ਤੋਂ ਪਹਿਲਾਂ ਕਿ ਮੈਨੂੰ ਗ੍ਰਿਫਤਾਰ ਲਈ ਆਉਣ, ਮੇਰੇ ਘਰ ਦੀ ਬਦਨਾਮੀ ਹੋਵੇ ਤੇ ਉਸ ਨੇ ਜਾਂ ਮੇਰੀ ਬਦਨਾਮੀ ਹੋਵੇ, ਮੈਨੂੰ ਇਹ ਡਿਫੈਂਡ ਕਰਨਾ ਪਵੇ, ਮੈਂ ਸੱਚ ਹੀ ਲੋਕਾਂ ਸਾਹਮਣੇ ਦੱਸਦਾ। ਉਹ ਸੱਚ ਦੱਸਣ ਲਈ ਉਹਨੂੰ ਆਪਣੇ ਆਪ ਦੀ ਕੁਰਬਾਨੀ ਦੇਣੀ ਪਈ। ਇਹ ਇੱਕ ਵੱਖਰਾ ਸਵਾਲ ਹੈ ਵੀ ਜਿਹੜੇ ਸੁਸਾਈਡ ਕਰਦੇ ਨੇ ਉਹ ਕਮਜ਼ੋਰ ਹੁੰਦੇ ਨੇ, ਤਕੜੇ ਹੁੰਦੇ ਨੇ, ਉਹਦੀ ਗੱਲ ਨਹੀਂ। ਪਰ ਮਸਲਾ ਸਾਡੇ ਸਾਹਮਣੇ, ਸਮਾਜ ਦੇ ਸਾਹਮਣੇ ਉਹ ਜਾਂਦਾ ਹੋਇਆ ਰੱਖ ਗਿਆ ਕਿ ਪਿਛਲੇ 4 ਸਾਲਾਂ ਤੋਂ ਆਹ ਮੈਂ ਲਿਖ ਕੇ ਦਿੱਤਾ ਸੀ, ਮੇਰੀ ਨਹੀਂ ਸੁਣਵਾਈ ਹੋਈ, ਫਿਰ ਮੈਂ ਕੋਰਟ 'ਚ ਗਿਆ ਤੇ ਮੇਰੇ ਨਾਲ ਆਹ ਕੁਛ ਹੁੰਦਾ ਰਿਹਾ ਤੇ ਜਾਤ ਦੇ ਆਧਾਰ ਤੇ ਹੁੰਦਾ ਰਿਹਾ। ਇਹ ਵੀ ਉਹਨੇ ਕਿਹਾ, ਮੇਰੀਆਂ ਛੁੱਟੀਆਂ ਪਈਆਂ ਹੋਣ ਦੇ ਬਾਵਜੂਦ ਮੈਨੂੰ ਛੁੱਟੀਆਂ ਨਹੀਂ ਮਿਲਦੀਆਂ ਸੀ, ਮੇਰਾ ਰੈਂਕ ਹੋਣ ਦੇ ਬਾਵਜੂਦ ਮੈਨੂੰ ਗੱਡੀ ਨਹੀਂ ਮਿਲਦੀ ਸੀ ਜਿਹੜੀ ਮੈਨੂੰ ਮਿਲੇ, ਮੇਰਾ ਰੈਂਕ ਹੋਣ ਦੇ ਬਾਵਜੂਦ ਜਿਹੜਾ ਮੈਨੂੰ ਮਕਾਨ ਮਿਲਣਾ ਚਾਹੀਦਾ ਸੀ ਉਹ ਨਹੀਂ ਮਿਲਦਾ ਸੀ। ਤੇ ਇਹ ਮੇਰਾ ਸਾਰਾ ਕੁਛ ਜਾਤ ਦੇ ਨਾਂ ਤੇ ਮੇਰੇ ਨਾਲ ਵਿਤਕਰਾ ਹੋ ਰਿਹਾ ਸੀ। ਇਹ ਮਸਲਾ ਹੁਣ ਇੱਥੇ ਪਹੁੰਚਿਆ ਤੇ ਜੇ ਸਰਕਾਰ ਨਹੀਂ ਕਰਦੀ, ਇਹ ਮਸਲਾ ਵੱਡਾ ਬਣੂਗਾ। ਬਿਹਾਰ ਦੀ ਇਲੈਕਸ਼ਨ ਸਾਹਮਣੇ ਪਈ ਹੈ, ਅੰਕੜੇ ਇਹ ਭਾਜਪਾ ਦੇ ਵਿਰੁੱਧ ਜਾ ਰਹੇ ਨੇ ਔਰ ਭਾਜਪਾ ਤੇ ਤਾਂ ਹੁਣ ਗੱਲ ਉੱਠਣ ਲੱਗ ਗਈ ਕਿ ਇਹਨਾਂ ਦੇ ਵਿੱਚ ਤਾਂ ਇਹੀ ਹੈ, ਇਹ ਤਾਂ ਦ੍ਰੋਪਦੀ ਮੁਰਮੂ ਨੂੰ ਇਹਨਾਂ ਨੇ ਰਾਮ ਮੰਦਿਰ ਦੇ ਉਦਘਾਟਨ ਤੇ ਨਹੀਂ ਜਾਣ ਦਿੱਤਾ, ਇਹ ਇਸ ਤਰ੍ਹਾਂ ਦੇ, ਇਹ ਤਾਂ ਮਨੂ ਸਮ੍ਰਿਤੀ ਦੀ ਗੱਲ ਕਰਦੇ ਨੇ। ਮਸਲਾ ਉਸ ਪਾਸੇ ਨੂੰ ਜਾ ਰਿਹਾ ਹੈ। ਸਮਾਜ ਫੇਰ ਇੱਕ ਵਾਰ, ਸਮਾਜ ਦਾ ਵੰਡਿਆ ਜਾਣਾ ਤਾਂ ਚਲੋ ਜਿਹੜੀ ਗੱਲ ਪਤਾ ਹੀ ਸੀ ਪਹਿਲਾਂ ਹੀ ਜਾਤਾਂ 'ਚ ਵੰਡਿਆ ਹੋਇਆ, ਲੇਕਿਨ ਜਿਹੜੀ ਬਿਊਰੋਕ੍ਰੇਸੀ ਵੰਡੀ ਗਈ, ਜਿਹੜੇ ਦੋ ਹਿੱਸਿਆਂ 'ਚ ਵੰਡੀ ਗਈ, ਜਿਹੜੇ ਐਸਸੀ ਅਫਸਰ ਨੇ ਤੇ ਦੂਜੇ ਅਫਸਰ ਨੇ, ਇਹ ਵੰਡੀਆਂ ਸਿੱਧਾ ਅਸਰ ਸਮਾਜ ਤੇ ਪਾਉਣਗੀਆਂ ਔਰ ਇਹਨਾਂ ਨੂੰ ਇਨਸਾਫ ਨਹੀਂ ਮਿਲ ਰਿਹਾ ਤੇ ਲੋਕਾਂ ਨੂੰ ਵੀ ਇਨਸਾਫ ਦੀ ਫਿਰ ਆਸ ਘੱਟ ਹੋਏਗੀ। ਤੇ ਬਹੁਤ ਦੁੱਖ ਦੀ ਗੱਲ ਹੈ, ਇਸ ਤਰ੍ਹਾਂ ਕੁਝ ਜਿਹੜਾ ਵਾਪਰਿਆ ਨਹੀਂ ਵਾਪਰਨਾ ਚਾਹੀਦਾ ਸੀ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।